ਚੰਡੀਗੜ੍ਹ ਦੀ ਇਹ ਹਸੀਨਾ ਟੀਵੀ ਤੇ ਰਹੀ ਹਿੱਟ, ਪਰ ਫਿਲਮਾਂ 'ਚ ਰਹੀ FLOP. OTT ਤੇ ਆਉਂਦੇ ਹੀ ਛਾਪੇ ਕਰੋੜਾਂ ਰੁਪਏ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਅਸੀਂ ਚੰਡੀਗੜ੍ਹ ਦੀ ਉਸ ਖੂਬਸੂਰਤ ਹਸੀਨਾ ਦੇ ਬਾਰੇ, ਜਿਸ ਦੇ ਵੱਲੋਂ ਬਾਲੀਵੁੱਡ ਦੇ ਵਿੱਚ ਵੀ ਕੰਮ ਕੀਤਾ ਗਿਆ, ਟੀਵੀ ਜਗਤ ਦੇ ਵਿੱਚ ਵੀ ਕੰਮ ਕੀਤਾ ਗਿਆ ਤੇ ਹੁਣ OTT platform ਦੇ ਉੱਤੇ ਕੰਮ ਕਰ ਰਹੀ ਹੈ ਤੇ ਇੱਕ ਬਹੁਤ ਵੱਡਾ ਨਾਮ ਇਸਨੇ OTT platform ਦੇ ਉੱਤੇ ਕਮਾ ਲਿਆ। ਦੱਸ ਦਈਏ ਕਿ ਇਹ ਐਕਟਰੈਸ ਜੋ ਆ, ਜਦੋਂ ਫਿਲਮਾਂ ਦੇ ਵਿੱਚ ਆਈ ਸੀ ਤਾਂ ਕੁਝ ਖਾਸ ਕਰੀਅਰ ਤਾਂ ਚੱਲਿਆ ਨਹੀਂ ਸੀਗਾ, ਪਰ ਜਦੋਂ ਟੀਵੀ ਜਗਤ 'ਚ ਆਈ ਸੀਗੀ ਤੇ ਇੱਕ ਵੱਡਾ ਨਾਮ ਕਮਾ ਲਿਆ ਸੀਗਾ। ਪਰ ਇੱਥੇ ਸੈਟੀਸਫੈਕਸ਼ਨ ਨਹੀਂ ਹੋਈ ਤਾਂ ਇਹਨਾਂ ਦੇ ਵੱਲੋਂ OTT ਵੱਲ ਵੀ ਰੁਖ ਕੀਤਾ ਗਿਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ OTT platform ਨੂੰ ਸਭ ਤੋਂ ਵੱਧ ਤਵੱਜੋ ਦਿੱਤੀ ਜਾ ਰਹੀ ਹੈ, ਇਸ ਪਲੇਟਫਾਰਮ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ, ਮੈਂ ਗੱਲ ਕਰ ਰਹੀ ਹਾਂ ਐਕਟਰੈਸ ਗੁਲ ਪਨਾਗ ਦੀ, ਜਿਸ ਦੀ ਉਮਰ 45 ਸਾਲਾਂ ਦੀ ਹੈ ਤੇ ਇਹਨਾਂ ਦੇ ਵੱਲੋਂ ਹਾਲ ਹੀ ਦੇ ਵਿੱਚ OTT ਦੇ ਉੱਤੇ ਡੈਬਿਊ ਵੀ ਕੀਤਾ ਗਿਆ ਸੀਗਾ। ਤੇ ਇਹ ਅਕਸਰ ਜੋ ਐਕਟਰੈਸ ਆ, ਆਪਣੀ ਪਰਸਨਲ ਲਾਈਫ ਤੋਂ ਲੈ ਕੇ ਆਪਣੀ ਪ੍ਰੋਫੈਸ਼ਨਲ ਲਾਈਫ ਦੇ ਬਾਰੇ ਗੱਲਬਾਤ ਕਰਦੇ ਹੋਏ ਨਜ਼ਰ ਆਉਂਦੇ ਆ ਤੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਵੀ ਰਹਿੰਦੇ ਆ। ਤੁਹਾਨੂੰ ਦੱਸ ਦਈਏ, ਗੁਲ ਪਨਾਗ ਨੇ ਆਪਣੀ ਜ਼ਿੰਦਗੀ 'ਚ ਕਈ ਅਜਿਹੇ ਮੀਲ ਪੱਥਰ ਹਾਸਲ ਕੀਤੇ ਨੇ, ਜਿਨ੍ਹਾਂ ਨੂੰ ਜਾਣ ਕੇ ਤੁਹਾਨੂੰ ਇੱਕ ਵੱਡਾ ਝਟਕਾ ਵੀ ਲੱਗ ਸਕਦਾ ਹੈ। ਗੁਲ ਪਨਾਗ ਜੋ ਕਿ 45 ਸਾਲਾਂ ਦੀ ਆ ਔਰ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਵੀ ਰਹਿੰਦੀ ਹੈ। ਗੁਲ ਪਨਾਗ ਦਾ ਜਨਮ 3 ਜਨਵਰੀ 1979 ਨੂੰ ਚੰਡੀਗੜ੍ਹ 'ਚ ਹੋਇਆ ਸੀ। ਪਿਤਾ ਫੌਜ ਵਿੱਚ ਲੈਫਟੀਨੈਂਟ ਜਨਰਲ ਸਨ ਤੇ ਗੁਲ ਪਨਾਗ ਸਾਲ 1999 ਵਿੱਚ ਮਿਸ ਇੰਡੀਆ ਰਹੀ ਸੀ। ਉਹਨਾਂ ਨੇ 2003 'ਚ ਆਈ ਫਿਲਮ ਧੁੱਪ ਨਾਲ ਆਪਣੀ ਐਕਟਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਇਸ ਫਿਲਮ ਦਾ ਨਿਰਦੇਸ਼ਨ ਜੋ ਸੀਗਾ, ਨਾਗੇਸ਼ ਕੁਕਨੂਰ ਨੇ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਨੇ ਡੋਰ, ਮਨੋਰਮਾ, 6 ਫੀਟ ਅੰਡਰ, ਹੈਲੋ, ਸਟ੍ਰੇਟ ਟਰਨਿੰਗ 30 ਅਤੇ ਅਬ ਤੱਕ 56 2 ਵਰਗੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ। ਤੁਹਾਨੂੰ ਦੱਸ ਦਈਏ ਕਿ ਗੁਲ ਪਨਾਗ ਨੇ ਲਗਭਗ 25 ਫਿਲਮਾਂ ਵਿੱਚ ਕੰਮ ਕੀਤਾ ਹੈ, ਜਿਸ ਵਿੱਚ ਹਿੰਦੀ, ਪੰਜਾਬੀ, ਸਾਊਥ ਦੀਆਂ ਫਿਲਮਾਂ ਸ਼ਾਮਿਲ ਨੇ। ਪਰ ਬਦਕਿਸਮਤੀ ਇਹ ਰਹੀ ਹੈ ਕਿ ਉਹਨਾਂ ਨੂੰ ਉਹ ਮੁਕਾਮ ਨਹੀਂ ਮਿਲਿਆ ਜੋ ਫਿਲਮਾਂ ਦੇ ਕਰਕੇ ਹਾਸਲ ਕਰਨਾ ਚਾਹੁੰਦੀ ਸੀ। ਇਸ ਤਰ੍ਹਾਂ ਗੁਲ ਪਨਾਗ 31 ਸਾਲ ਦੇ ਲੰਮੇ ਫਿਲਮੀ ਕਰੀਅਰ ਦੇ ਵਿੱਚ ਕਈ ਸੁਪਰਹਿੱਟ ਫਿਲਮਾਂ ਤਾਂ ਨਹੀਂ ਦੇ ਸਕੀ। ਤੁਹਾਨੂੰ ਦੱਸ ਦਈਏ ਕਿ ਜਦੋਂ ਫਿਲਮਾਂ 'ਚ ਗੁਲ ਪਨਾਗ ਨੂੰ ਸਫਲਤਾ ਨਹੀਂ ਮਿਲੀ ਤਾਂ ਉਹਨਾਂ ਨੇ ਆਪਣਾ ਰਸਤਾ ਬਦਲ ਲਿਆ ਤੇ ਰਾਜਨੀਤੀ 'ਚ ਕਰੀਅਰ ਬਣਾਉਣ ਬਾਰੇ ਸੋਚਿਆ। ਹਾਲਾਂਕਿ ਉੱਥੇ ਵੀ ਐਕਟਰੈਸ ਅਸਫਲ ਹੋਈ। ਦੱਸ ਦਈਏ ਕਿ ਗੁਲ ਪਨਾਗ ਸਾਲ 2014 ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਸਨ। 2014 ਦੀਆਂ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ ਚੰਡੀਗੜ੍ਹ ਤੋਂ ਆਪਣਾ ਉਮੀਦਵਾਰ ਗੁਲ ਪਨਾਗ ਨੂੰ ਐਲਾਨਿਆ ਸੀਗਾ। ਇਹ ਮੁਕਾਬਲਾ ਪਰ ਕਿਰਨ ਖੇਰ ਅਤੇ ਪਵਨ ਬਾਂਸਲ ਦੇ ਹੱਥ ਗਿਆ ਸੀਗਾ। ਬਦਕਿਸਮਤੀ ਨਾਲ ਉਹ ਇਹ ਚੋਣਾਂ ਭਾਜਪਾ ਉਮੀਦਵਾਰ ਕਿਰਨ ਖੇਰ ਤੋਂ ਹਾਰ ਗਏ ਸਨ। ਤਾਂ ਹੁਣ ਗੁਲ ਪਨਾਗ ਰਾਜਨੀਤੀ ਵਿੱਚ ਵੀ ਕਾਮਯਾਬ ਨਾ ਹੋ ਸਕੇ ਤਾਂ ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਐਕਟਿੰਗ ਦੇ ਵਿੱਚ ਵਾਪਸੀ ਕੀਤੀ ਗਈ ਤੇ ਇਸ ਵਾਰ ਉਹ ਫਿਲਮਾਂ ਅਤੇ ਟੀਵੀ ਸ਼ੋਜ਼ ਵਿੱਚ ਨਹੀਂ, ਸਗੋਂ OTT ਦੀ ਦੁਨੀਆ ਦੇ ਵਿੱਚ ਵਾਪਸ ਕਮਬੈਕ ਕੀਤਾ। ਪਹਿਲੀ ਵਾਰ ਉਹ Amazon prime video ਦੀ ਵੈਬ ਸੀਰੀਜ਼ 'ਚ ਫੈਮਿਲੀ ਮੈਨ 'ਚ ਨਜ਼ਰ ਆਏ ਸੀਗੇ। ਇਹ ਵੈਬ ਸੀਰੀਜ਼ ਸਾਲ 2019 'ਚ ਆਈ ਸੀ। ਭਾਵੇਂ ਗੁਲ ਪਨਾਗ ਨੇ ਇਸ ਲੜੀਵਾਰ ਨਾਲ ਅਦਾਕਾਰੀ ਦੁਨੀਆ ਵਿੱਚ ਵਾਪਸੀ ਕੀਤੀ, ਪਰ ਉਹਨਾਂ ਨੂੰ ਇਸ ਤੋਂ ਵੀ ਕੋਈ ਸਫਲਤਾ ਨਹੀਂ ਮਿਲੀ ਸੀ। ਸਾਲ 2019 ਚ ਉਹਨਾਂ ਨੇ ਇੱਕ ਹੋਰ ਵੈਬ ਸੀਰੀਜ਼ ਕੀਤੀ, ਜੋ ਸੀ ਰੰਗਬਾਜ਼ ਫਿਰ ਸੇ। ਇਸ ਤੋਂ ਬਾਅਦ ਗੁਲ ਪਨਾਗ ਨੂੰ ਅਸਲੀ ਪਛਾਣ Amazon ਦੀ ਵੈਬ ਸੀਰੀਜ਼ ਪਤਾਲ ਤੋਂ ਮਿਲੀ ਸੀ। ਇਸ ਸ਼ੋਅ 'ਚ ਉਸ ਦੀ ਐਕਟਿੰਗ ਨੂੰ ਦੇਖ ਕੇ ਹਰ ਕੋਈ ਹੈਰਾਨ ਸੀ, ਦੀਵਾਨਾ ਹੋ ਗਿਆ ਸੀ। ਇਸ ਸੀਰੀਜ਼ ਦੀ ਸਫਲਤਾ ਤੋਂ ਬਾਅਦ ਇੱਕ ਵਾਰ ਫਿਰ ਅੱਛੀ ਵੱਡੀ ਲੜਕੀ ਵੈਬ ਸੀਰੀਜ਼ 'ਚ ਨਜ਼ਰ ਆਈ ਸੀ। ਤੁਹਾਨੂੰ ਦੱਸ ਦਈਏ ਕਿ ਗੁਲ ਹੁਣ OTT ਦੀ ਸਭ ਤੋਂ ਪਸੰਦੀਦਾ ਐਕਟ੍ਰੈਸਸ ਦੇ ਵਿੱਚੋਂ ਇੱਕ ਆ।